ਬਟਾਲਾ ਪੁਲਿਸ ਨੇ ਡੇਰਾ ਬਾਬਾ ਨਾਨਕ ਹਲਕੇ ਦੇ ਸਰਹੱਦੀ ਪਿੰਡ ਜੋੜੀਆਂ ਕਲਾਂ ਤੋਂ ਇੱਕ ਬੇਹੱਦ ਦਿਲ ਦਹਿਲਾਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਚਾਲੀ ਸਾਲ ਦੀ ਮਾਂ ਨੇ ਆਪਣੀ ਸੋਲਾਂ ਸਾਲ ਦੀ ਧੀ ਅਤੇ ਛੇ ਮਹੀਨੇ ਦੇ ਬੱਚੇ ਨੂੰ ਜ਼ਹਿਰੀਲੀ ਚੀਜ਼ ਖਵਾ ਕੇ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਖੁਦ ਵੀ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਤੇ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਤੇ ਦੱਸ ਦਈਏ, ਤਿੰਨਾਂ ਦੀ ਮ੍ਰਿਤਕ ਦੇਹਾਂ ਨੂੰ ਜਿਹੜਾ ਹੈ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਅਨੁਸਾਰ ਘਰਾਂ ਵਿੱਚ ਮਾਮੂਲੀ ਤਕਰਾਰ ਹੁੰਦੀ ਰਹਿੰਦੀ ਹੈ, ਪਰ ਮ੍ਰਿਤਕ ਔਰਤ ਵੱਲੋਂ ਅਜਿਹਾ ਕਦਮ ਚੁੱਕ ਕੇ ਪੂਰੇ ਪਰਿਵਾਰ ਨੂੰ ਬਿਖੇਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਹੈ ਕਿ ਮ੍ਰਿਤਕ ਦੀ ਇੱਕ ਲੜਕੀ ਜਲੰਧਰ ਪੜ੍ਹਦੀ ਹੈ, ਉਹ ਘਰੋਂ ਬਾਹਰ ਹੋਣ ਕਾਰਨ ਬਚ ਗਈ ਸੀ, ਪਰ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਹੈ ਉਜੜ ਚੁੱਕਿਆ ਹੈ।
ਇੱਕ ਮੇਰੀ ਮਾਂ ਤੇ ਉਹ ਸਿਆਸਤ ਦਾ ਮੁੰਡਾ, ਹਾਂਜੀ, ਤੇ ਕੁੜੀ ਕੋਈ ਚੌਦਾਂ ਪੰਦਰਾਂ ਸਾਲਾਂ ਦੀ। ਦਵਾਈ ਆ ਕੇ ਟਾਂਕੀ ਪਾਉਣ ਲਈ ਉਹ ਜੱਤੀ ਤੇ ਮੋਟਾ ਜਿਹਨਾਂ ਨੂੰ ਪਾਇਆ ਇੱਥੇ ਕੰਮ ਸਿੱਖ ਦੀ। ਅੱਛਾ। ਉਹ ਹੁਣ ਆਈ ਕਾਰਨ ਵੀ ਕੋਈ ਘਰਾਂ ਵਿੱਚ ਨਿੱਕੀ ਗੱਲਾਂ ਹੁੰਦੀਆਂ ਹੀ ਆ। ਖਾਸ ਗੱਲ ਉਹ ਜਿਹੀ ਨਹੀਂ ਹੋਈ, ਉਹ ਗੁੱਸਾ ਦਿਮਾਗ ਚੜ ਗਿਆ, ਮੇਰਾ ਕਰ ਕਰਕੇ ਵਾਸਤਾ ਬੜੀ ਬੁਰੀ ਹੈਗੀ।
ਉਹ ਮੁੰਡਾ ਸੀ, ਇੱਕ ਕੁੜੀ ਨਾਲ ਇੱਕ ਮਾਂ ਉਹਨਾਂ ਦੀ, ਉਹਨਾਂ ਨੇ ਖਾ ਛੇ ਸਾਲ ਦਾ ਮੁੰਡਾ ਲਗਾਤਾਰ ਤੇ ਦੁੱਧ ਬੋਲ ਕੇ ਗਈ ਕੁੜੀ ਇੱਕ ਬਾਹਰ ਤੇ ਜਲੰਧਰ। ਇਹ ਦਸ ਗਿਆਰਾਂ ਵਜੇ ਦਾ। ਉਹ ਮਗਰੋਂ ਖੜੇ ਜੋ ਇੱਥੇ ਪੂਰੇ ਹੋ ਗਏ।
ਅੱਛਾ, ਇਹ ਤੋਂ ਪੂਰੇ ਇੱਥੇ ਹੋ ਗਏ?
ਕੋਈ ਇੱਥੇ ਹੋ ਗਿਆ, ਕੋਈ ਉੱਥੇ ਜਾ ਕੇ ਹੋ ਗਿਆ।